ਆਹ ਜਗ੍ਹਾ ਦੱਸਿਓ ਬਈ ਜੇ ਕਿਸੇ ਨੂੰ ਪਤਾ ਤਾਂ। ਬਹੁਤ ਵੱਖਰੀ ਜਗ੍ਹਾ ਤੇ ਪੰਜਾਬ ਦੇ ਵਿੱਚ ਸਿਰਫ ਇੱਕੋ ਹੀ ਜਗ੍ਹਾ ਇਹਦੇ ਨਾਲ ਦੀ, ਹੋਰ ਕੋਈ ਨਹੀਂ ਬਣੀ ਸ਼ਾਇਦ। ਜੇ ਕੋਈ ਆਇਆ ਤਾਂ ਕਮੈਂਟ ਕਰਕੇ ਦੱਸਿਓ, ਤਾਂ ਨਹੀਂ ਅੰਦਰੋਂ ਆਪਾਂ ਦਿਖਾਉਣੇ ਆ ਤੁਹਾਨੂੰ ਕੀ ਕੀ ਬਣਿਆ ਹੈ। ਲਓ ਜੀ, ਆਪਾਂ ਚੱਲਦੇ ਹਾਂ ਅੰਦਰ ਤੇ ਦਿਖਾਉਣੇ ਆ ਤੁਹਾਨੂੰ ਇਹ ਕਿਹੜੀ ਜਗ੍ਹਾ ਹੈਗੀ। ਜਿਹੜਾ ਵੀ ਕੋਈ ਆਇਆ ਜਰੂਰ ਦੱਸਿਓ। ਇਹ ਅਸਲ ਦੇ ਵਿੱਚ ਇਹ ਇੱਕ ਪਿੰਡ ਹੈ, ਇਹਨੂੰ ਪਿੰਡ ਹੀ ਕਹਦੇ ਕਿਉਂਕਿ ਇਹਦਾ ਨਾਮ ਹੈ, ਨਾਮ ਵੀ ਪਿੰਡ ਵਾਲਾ ਹੀ, ਜਿਵੇਂ ਆਮ ਪਿੰਡਾਂ ਦੇ ਆਪਣੇ ਨਾਮ ਹੁੰਦੇ ਆ ਉਸੇ ਤਰ੍ਹਾਂ ਹੀ ਇਹਦਾ ਨਾਮ ਹੈ ਇੱਕ। ਤੇ ਮੇਰੇ ਖਿਆਲ ਦੇਖਣ ਵਾਲੇ ਜਿੰਨੇ ਵੀ ਹੋਣਗੇ ਉਹਨਾਂ ਚੋਂ ਬਹੁਤ ਲਿਮਟਿਡ ਬੰਦੇ ਆਏ ਹੋਣਗੇ ਇੱਥੇ। ਤੇ ਇਹ ਪਿੰਡ ਵਸਾਇਆ ਗਿਆ ਸੀਗਾ। ਇਹ ਪਿੰਡ ਦਾ ਇੱਕ ਬਹੁਤ ਸੋਹਣਾ ਤੇ ਪਿਆਰਾ ਜਿਹਾ ਨਾਮ ਹੈ ਤੇ ਤੁਹਾਨੂੰ ਨਾਮ ਵੀ ਦੱਸਦਾ। ਤੇ ਪਹਿਲਾਂ ਤੁਹਾਨੂੰ ਦਿਖਾ ਦਈਏ ਜਗ੍ਹਾ, ਦੱਸਿਓ ਹਨਾ ਕਮੈਂਟ ਕਰ ਕਰਕੇ ਵੀ ਕਿਵੇਂ ਤੁਹਾਨੂੰ ਲੱਗ ਰਹੀ ਹੈ, ਸੋਹਣੀ ਜਗ੍ਹਾ ਹੈਗੀ। ਤੇ ਆਹ ਰਾਹ ਵੀ ਵਿੱਚ ਦੀ ਜਾਂਦਾ, ਪਰ ਆਪਾਂ ਉੱਪਰੋਂ ਉੱਪਰੋਂ ਦੀ ਜਾਂਦੇ ਹਾਂ। ਤੇ ਮੈਂ ਤੁਹਾਨੂੰ ਦੱਸਦਾ ਵੀ ਇਹ ਹੈਗਾ ਜੀ ਇਸ਼ਕਪੁਰਾ, ਜਿਹੜਾ ਕਿ ਬੱਬੂ ਮਾਨ ਨੇ ਵਸਾਇਆ ਸੀਗਾ। ਤੇ ਖੰਟ ਮਾਨਪੁਰ ਅਸੀਂ ਆਏ ਹੋਏ ਆ। ਜ਼ਿਲ੍ਹਾ ਪੈਂਦਾ ਇਹ ਮੇਰੇ ਖਿਆਲ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਹੋਊਗਾ। ਤੇ ਇਧਰੋਂ ਹੈਗਾ ਤੇ ਆਪਾਂ ਵਾਪਸ ਉਧਰ ਨੂੰ ਫਿਰ ਚੱਲਦੇ ਆ। ਖੰਟ ਮਾਨਪੁਰ ਪਿੰਡ ਹੈ ਜੀ, ਬੱਬੂ ਮਾਨ ਦਾ ਆਪਣਾ ਪਿੰਡ। ਉੱਥੇ ਇਹ ਜਗ੍ਹਾ ਹੈ ਹਨਾ, ਮੇਰੇ ਖਿਆਲ ਵੀ ਇਹ ਹੋਊਗੀ ਦੋ ਤਿੰਨ ਕਿੱਲੇ ਜਗ੍ਹਾ ਹੋਊਗੀ ਸ਼ਾਇਦ, ਉਹਦੇ ਵਿੱਚ ਹੀ ਇਹ ਵਸਾਇਆ ਜੀ ਪਿੰਡ, ਇਸ਼ਕਪੁਰਾ ਕਹਿੰਦੇ ਆ। ਤੇ ਸੋਹਣੀ ਜਗ੍ਹਾ ਬਣੀ ਹੋਈ ਹੈ ਜੀ ਦੇਖਣ ਵਾਸਤੇ। ਤੇ ਇੱਥੇ ਸ਼ੂਟਿੰਗਾਂ ਵਗੈਰਾ ਹੀ ਮੇਰੇ ਖਿਆਲ ਹੁੰਦੀਆਂ ਹੋਣਗੀਆਂ। ਤੇ ਇਹ ਇਹਨੂੰ ਬਣੇ ਨੂੰ ਸਮਾਂ ਬਹੁਤ ਹੋ ਗਿਆ ਜੀ, ਇਹਨੂੰ ਲਗਭਗ ਕਹਿੰਦੇ ਵੀ ਸਤਾਰਾਂ ਅਠਾਰਾਂ ਸਾਲ ਹੋ ਗਏ ਬਣੇ ਨੂੰ, ਮੇਰੇ ਖਿਆਲ ਦੋ ਹਜ਼ਾਰ ਛੇ ਸੱਤ ਦੇ ਆਸ-ਪਾਸ ਦੀ ਗੱਲ ਹੈ। ਤੇ ਹੁਣ ਤਾਂ ਅਸਲ 'ਚ ਸਿਆਲ ਹੈ ਤੇ ਤਾਂ ਕਰਕੇ ਘਾਹ ਘੂਹ ਵੀ ਸੁੱਕਿਆ ਪਿਆ ਤੇ ਇਹਦੇ 'ਚ ਪਾਣੀ ਪੂਣੀ ਵੀ ਨਹੀਂ ਛੱਡਿਆ ਹੋਇਆ। ਤੇ ਵੈਸੇ ਮੇਰੇ ਹਿਸਾਬ ਨਾਲ ਇਹਨਾਂ ਨੇ ਇੱਕ ਬਣਾਇਆ ਹੋਊਗਾ ਵੀ ਇੱਕ ਨਹਿਰ ਨੂਰ ਵਾਲਾ ਤਰੀਕਾ। ਤੇ ਮਾਨ ਸਾਹਿਬ ਨੇ ਇੱਥੇ ਖੂਹ ਵੀ ਬਣਾ ਛੱਡਿਆ, ਟਿੰਡਾਂ ਲਾ ਰੱਖੀਆਂ। ਤੇ ਵੈਸੇ ਆਪ ਹੈ ਨਹੀਂ ਬੱਬੂ ਮਾਨ ਬਈ ਅੱਜ ਇੱਥੇ। ਤੇ ਖੂਹ ਖਾ ਪੱਟ ਕੇ ਸਾਰਾ ਸਿਸਟਮ ਪ੍ਰੋਪਰ ਬਣਾਇਆ ਹੋਇਆ ਤੇ ਦੋ ਬੰਦੇ ਵੀ ਇੱਥੇ ਜਿਹੜੇ ਕਿ ਦੇਖ ਰੇਖ ਕਰ ਰਹੇ। ਤੇ ਇਹ ਉਹ ਅਸਲ ਅੰਦਰਲੀ ਬਿਲਡਿੰਗ ਹੈ ਜੀ, ਖੰਟ ਖੰਟ ਪਿੰਡ ਦੇ ਵਿੱਚ ਹੈ ਇਹ ਇਸ਼ਕਪੁਰਾ। ਕਹਿੰਦੇ ਕਿ ਇਸ਼ਕਪੁਰੇ ਦੇ ਵਿੱਚ ਗੇੜਾ ਯਾਰ ਦਾ। ਤੇ ਬੂਟੇ ਬਾਟੇ ਲਾਏ ਹਨਾ, ਅਮਰੂਦਾਂ ਦੇ ਬੂਟੇ ਲੱਗੇ ਆ, ਚੀਕੂਆਂ ਵਗੈਰਾ ਦੇ। ਤੇ ਬਹੁਤ ਸੋਹਣੀ ਚੀਜ਼ ਆ ਨਾ, ਨਿੰਮ ਨੂੰ ਮਿਲਾਇਆ। ਤੇ ਇੱਥੇ ਫਿਰਦੇ ਹਨ ਸੁਖਜਿੰਦਰ ਤੇ ਬਲਜਿੰਦਰ, ਇਹ ਅਮਰੂਦ ਤੋੜਨ ਦੀ ਤਾਕ ਦੇ ਵਿੱਚ ਹੈ, ਪਰ ਆਪਾਂ ਇਹੋ ਜਿਹਾ ਕੋਈ ਕੰਮ ਨਹੀਂ ਕਰਦੇ। ਆਹ ਇੱਥੇ ਚੀਕੂਆਂ ਦਾ ਬੂਟਾ ਜੀ। ਤੇ ਬਿਲਡਿੰਗ ਥੋੜ੍ਹੀ ਜਿਹੀ ਲੱਗਦਾ ਵੀ ਉਹ ਪੁਰਾਣੀ ਹੋ ਗਈ ਆ। ਤੇ ਇੱਥੋਂ ਆਹ ਨਹਿਰ ਜਿਵੇਂ ਹੈਗੀ ਆ ਸ਼ੁਰੂ ਹੁੰਦੀ ਹੈਗੀ। ਤੇ ਆਹ ਸੇ ਲਿਖਿਆ ਵੀ ਹੋਇਆ ਕੁਝ, ਪਤਾ ਨਹੀਂ ਸਟੂਡੀਓ ਟਾਈਪ, ਪਤਾ ਨਹੀਂ ਕਿਸ ਤਰ੍ਹਾਂ ਦਾ ਸਟੂਡੀਓ ਹੈਗਾ। ਤੇ ਊਂ ਵਧੀਆ ਲੋਕੇਸ਼ਨ ਹੈ ਕੁੱਲ ਮਿਲਾ ਕੇ। ਤੇ ਕੋਈ ਇੱਥੇ ਬਈ ਕੋਈ ਐਂਟਰੀ ਫੀਸ ਫੂਸ ਨਹੀਂ ਕੁਛ, ਨਾ ਹੀ ਕੋਈ ਰੋਕ ਟੋਕ ਹੈ। ਅਸੀਂ ਆਏ ਇਸ ਕਿਹਾ ਵੀ ਅਸੀਂ ਆਉਣਾ ਜੀ ਅੰਦਰ ਤੇ ਵੀਡੀਓ ਬਣਾਉਣੀ ਆ, ਉਹ ਕਹਿੰਦੇ ਵੀ ਬਣਾ ਸਕਦੇ ਜੀ, ਕੋਈ ਇਸ਼ੂ ਨਹੀਂ ਹੈਗਾ।
ਤੇ ਆ ਅੰਦਰੋਂ ਆ ਜੀ, ਇਹਦੇ 'ਚ ਬੂਟੇ ਲਾਏ ਆ ਤੇ ਆਸ-ਪਾਸ ਇਹਦੇ ਬੱਜਰੀ ਉਹ ਕੀਤੀ ਹੋਈ। ਤੇ ਊਂ ਬਿਲਡਿੰਗ ਨਾ ਮਤਲਬ ਪੁਰਾਣੀ ਜਿਹੀ ਹੋ ਚੁੱਕੀ ਹੈ ਥੋੜ੍ਹੀ ਥੋੜ੍ਹੀ, ਤੇ ਮੈਨੂੰ ਐਂ ਲੱਗਦਾ ਵੀ ਇਹਦੀ ਮੇਨਟੇਨੈਂਸ ਦੇ ਵਿੱਚ ਕਮੀ ਹੈ। ਇਹਦੀ ਮੇਨਟੇਨੈਂਸ ਜਿੰਨੀ ਹੋਣੀ ਚਾਹੀਦੀ ਉਨੀ ਹੋ ਨਹੀਂ ਰਹੀ, ਵੱਧ ਹੋਣੀ ਚਾਹੀਦੀ ਹੈ। ਤੇ ਬਾਕੀ ਜਿਹੜਾ ਵੀ ਕੋਈ ਵੀਰ ਇੱਥੇ ਆਇਆ ਪਹਿਲਾਂ ਤੇ ਉਹ ਕਮੈਂਟ ਕਰਕੇ ਦੱਸੀ ਚੱਲੋ ਵੀ ਕਦੋਂ ਆਏ ਸੀ, ਪਹਿਲਾਂ ਇਹ ਕਿਹੋ ਜਿਹਾ ਸੀਗਾ ਤੇ ਕਿਵੇਂ ਤੁਹਾਨੂੰ ਜਗ੍ਹਾ ਇਹ ਕਿਵੇਂ ਲੱਗੀ ਹੈ। ਇਹ ਕਮਰਿਆਂ ਦੇ ਨੰਬਰ ਵੀ ਲਿਖੇ ਹੋਏ ਆ, ਇੱਕ ਨੰਬਰ, ਦੋ ਨੰਬਰ, ਤਿੰਨ, ਚਾਰ, ਪੰਜ, ਛੇ, ਨੌ, ਦਸ, ਉੱਪਰ ਮਤਲਬ ਹੈਗੇ ਆ ਵੀ ਲਗਭਗ ਸਤਾਰਾਂ ਅਠਾਰਾਂ ਰੂਮ ਇਹ। ਤੇ ਇਹ ਨਾ ਫਿਰਨੀ ਹੈ, ਖੰਟ ਦੀ ਫਿਰਨੀ ਹੈਗੀ, ਤੇ ਉੱਥੇ ਇਹ ਜਗ੍ਹਾ ਬਣੀ ਹੋਈ ਹੈਗੀ। ਤੇ ਅਸੀਂ ਇੱਥੇ ਆਏ ਹੋਏ ਸੀਗੇ, ਪਿੰਡ ਨਾਲ ਹੀ ਪਿੰਡ ਆ ਸੰਘੋਲ, ਉੱਥੇ ਆਏ ਸੀਗੇ। ਤੇ ਫਿਰ ਮੈਂ ਕਿਹਾ ਵੀ ਖੰਟ ਮਾਨਪੁਰ ਵੀ ਨਾਲ ਹੀ ਇੱਥੇ ਖੰਟ ਜਾ ਆਈਏ। ਅੱਗੇ ਸੁੰਨੀਆਂ ਗਲੀਆਂ ਪਈਆਂ ਖੰਟ ਦੀਆਂ, ਸੋਹਣਾ ਪਿੰਡ ਹੈ, ਬਹੁਤ ਸੋਹਣਾ ਪਿੰਡ ਹੈਗਾ। ਜ਼ਰੂਰ ਜੇ ਕੋਈ ਆਉਂਦਾ ਹਨਾ ਇੱਧਰ, ਇਹ ਪਿੰਡ ਦੱਸਦਾ ਪਿੰਡ ਦੀ ਲੋਕੇਸ਼ਨ ਵੀ ਤੁਹਾਨੂੰ। ਪਿੰਡ ਜਿਹੜਾ ਇਹ ਪੈਂਦਾ ਬਈ ਜਿਵੇਂ ਆਪਾਂ ਲੁਧਿਆਣੇ ਤੋਂ ਚੰਡੀਗੜ੍ਹ ਨੂੰ ਆਉਂਦੇ ਹੈਗੇ ਤਾਂ ਉਦੋਂ ਰਸਤੇ ਦੇ ਵਿੱਚ ਹੀ ਪੈਂਦਾ, ਵੱਡਾ ਹਾਈਵੇ ਆ, ਵੱਡੇ ਹਾਈਵੇ ਦੇ ਉੱਤੇ ਹੀ ਇਹ ਪਿੰਡ ਹੈਗਾ। ਤੇ ਖੰਟ ਮਾਨਪੁਰ ਇਹਦਾ ਹੈਗਾ ਤੇ ਤਹਿਸੀਲ ਮੇਰੇ ਖਿਆਲ ਇਹਦੀ ਪੈਂਦੀ ਹੋਊ ਖਮਾਣੋ ਵਗੈਰਾ ਪੈਂਦੀ ਹੋਊਗੀ ਸ਼ਾਇਦ, ਬੱਸੀ ਪਠਾਣਾ ਨਾਲ ਹੀ ਇੱਥੇ, ਕੁਰਾਲੀ ਬਿਲਕੁਲ ਨਾਲ ਹੈ। ਤੇ ਜਿਹੜਾ ਵੀ ਕੋਈ ਵੀਰ ਇੱਧਰ ਆਉਂਦਾ ਤੇ ਜ਼ਰੂਰ ਪਹੁੰਚਿਓ। ਤੇ ਬਾਕੀ ਸੁਖਜਿੰਦਰ, ਕਿਵੇਂ ਲੱਗੀ ਗੱਲਬਾਤ?
ਵਧੀਆ ਲੱਗੀ, ਬਹੁਤ ਵਧੀਆ, ਸ਼ਾਂਤੀ ਜਿਹੀ ਆਉਂਦੀ ਹੈ ਬਾਕੀ ਇੱਥੇ ਰਹਿ ਫੀਲ ਕੀਤਾ ਹੈਗਾ। ਤੇ ਬਾਕੀ ਬਾਈ ਨੇ ਪੌਦੇ ਵਗੈਰਾ ਵੀ ਕਾਫੀ ਰੱਖੇ ਲਾਏ ਹੋਏ ਆ।
ਹੂੰ
ਤੇ ਵੈਸੇ ਮੈਨੂੰ ਲੱਗਦਾ ਨਹੀਂ ਇੱਥੇ ਆ ਕੇ ਰਹਿੰਦੇ ਹੋਣਗੇ, ਦੇਖਣ ਤੋਂ ਲੱਗਦਾ ਕਦੇ ਕਦੇ ਗੇੜਾ ਜ਼ਰੂਰ ਮਾਰਦੇ, ਜਿਵੇਂ ਆਪਾਂ ਅੱਜ ਗੇੜਾ ਮਾਰਿਆ ਇੱਥੇ।
ਪਰ ਕਦੇ ਕਦੇ ਤਾਂ ਆਉਂਦੇ ਹੋਣਗੇ। ਹੂੰ ਕਦੇ ਕਦੇ ਆਉਂਦੇ ਹੋਣਗੇ ਕਿਉਂਕਿ ਜਗ੍ਹਾ ਓਵਰਆਲ ਵਧੀਆ ਜਗ੍ਹਾ ਬਣੀ ਹੋਈ ਹੈ।
ਬਿਲਕੁਲ ਬਿਲਕੁਲ।
ਤੇ ਬਾਕੀ ਬਈ ਜੇ ਤੁਹਾਨੂੰ ਸਾਡੀ ਗੱਲਬਾਤ ਲੱਗੀ ਹੈ ਵਧੀਆ ਤਾਂ ਬਈ ਪੇਜ ਨੂੰ ਫੋਲੋ ਕਰ ਲਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਤਾਂ ਹੀ ਸਾਨੂੰ ਪਤਾ ਲੱਗੂਗਾ ਵੀ ਲੋਕ ਸਾਨੂੰ ਪਿਆਰ ਕਰਦੇ ਹਨ। ਜੇ ਲੋਕ ਇਦਾਂ ਦੀਆਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਜਰੂਰ ਫੋਲੋ ਤੇ ਸਬਸਕ੍ਰਾਈਬ ਕਰਿਓ ਤੇ ਨਾਲ ਵੀਡੀਓ ਨੂੰ Like ਸ਼ੇਅਰ ਵੀ ਕਰ ਦਿਓ, ਕਮੈਂਟ ਕਰਕੇ ਆਪਣੇ ਸਲਾਹ ਮਸ਼ਵਰਾ ਵੀ ਦੇ ਦਿਓ ਭਰਾ ਬਣ ਕੇ। ਸੋ ਠੀਕ ਹੈ, ਸਾਡੇ ਵੱਲੋਂ ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਵਿੱਚ। ਇਹ ਤਾਂ ਕਰਨ ਲੱਗ ਪਏ ਫੋਟੋ ਸ਼ੂਟ, ਲੈ ਇਹ ਤਾਂ ਮੰਨ ਗਿਆ ਕਿ ਨਹੀਂ ਬੱਬੂ ਮਾਨ। <laughs>